LIONS CLUB PATHANKOT STAR ਦੇ ਵੱਲੋਂ ਪ੍ਰਧਾਨ ਹਰਜੀਤ ਸੈਣੀ ਦੀ ਅਗਵਾਈ ਹੇਠ ਪ੍ਰੋਜੈਕਟ ਰਾਸ਼ਨ ਵੰਡ ਚਲਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਅਤੇ ਰੀਜਨਲ ਚੇਅਰਮੈਨ ਅਜਮੇਰ ਸਿੰਘ ਨੇ ਸ਼ਿਰਕਤ ਕੀਤੀ। ਤੇ ਦੱਸ ਦਈਏ, ਇਹ ਪ੍ਰੋਜੈਕਟ ਜਿਹੜਾ ਹੈ ਉਹ ਲਾਇਨਸ ਕਲੱਬ ਪਠਾਨਕੋਟ ਦੇ ਮੈਂਬਰ ਗੌਰਵ ਮਹਾਜਨ ਨੇ ਆਪਣੇ ਜਨਮ ਦਿਨ ਤੇ ਚਲਾਇਆ ਹੈ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਇਸ ਪ੍ਰੋਜੈਕਟ ਦੀ ਅਗਵਾਈ ਕੀਤੀ ਗਈ ਹੈ ਤੇ ਉਹਨਾਂ ਨੇ 10 ਪਰਿਵਾਰਾਂ ਨੂੰ, ਜ਼ਰੂਰਤਮੰਦ ਪਰਿਵਾਰਾਂ ਨੂੰ ਆਪਣੇ ਜਨਮ ਦਿਨ ਤੇ ਰਾਸ਼ਨ ਵੰਡਿਆ ਤੇ ਇਸ ਦੇ ਨਾਲ ਉਹਨਾਂ ਨੇ ਲੋਕਾਂ ਨੂੰ, ਸਮਾਜ ਨੂੰ ਸੁਨੇਹਾ ਦਿੱਤਾ ਹੈ ਕਿ ਆਪਣੇ ਜਨਮ ਦਿਨ ਤੇ ਅਸੀਂ ਕੁਝ ਅਜਿਹਾ ਕਰੀਏ ਜਿਸ ਦੇ ਨਾਲ ਕਿਸੇ ਦੀ ਮਦਦ ਵੀ ਹੋ ਸਕੇ ਤੇ ਕਿਸੇ ਦੇ ਚਿਹਰੇ ਤੇ ਖੁਸ਼ੀਆਂ ਵੀ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਣ। ਤੇ ਉਹਨਾਂ ਨੇ ਕਿਹਾ, ਮੈਨੂੰ ਅਜਿਹਾ ਕਰਕੇ, ਸਾਡੀ ਪੂਰੀ ਟੀਮ ਨੂੰ ਅਜਿਹਾ ਕਰਕੇ ਬਹੁਤ ਵਧੀਆ ਲੱਗ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਵੱਲੋਂ ਜਿੰਨਾ ਹੋ ਸਕੇਗਾ ਅਜਿਹੇ ਉਪਰਾਲੇ ਕੀਤੇ ਜਾਣਗੇ ਤਾਂ ਜੋ ਅਸੀਂ ਮਾਨਵਤਾ ਦੀ ਸੇਵਾ ਕਰ ਸਕੀਏ ਤੇ ਜ਼ਰੂਰਤਮੰਦਾਂ ਦੀ ਸੇਵਾ ਕਰ ਸਕੀਏ।
LIONS CLUB PATHANKOT STAR ਲਈ ਅੱਜ ਬਹੁਤ ਹੀ ਖੁਸ਼ੀ ਦਾ ਗੱਲ ਹੈ ਕਿ ਅੱਜ ਸਾਡੇ ਬਹੁਤ ਹੀ ਡੈਡੀਕੇਟਿਡ ਔਰ ਡਿਵੋਟਿਡ ਮੈਂਬਰ, ਲਾਇਨ ਮੈਂਬਰ ਲਾਇਨ ਗੌਰਵ ਮਹਾਜਨ ਜੀ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ ਜ਼ਰੂਰਤਮੰਦ ਲੋਕਾਂ ਨੂੰ, 10 ਜ਼ਰੂਰਤਮੰਦ ਲੋਕਾਂ ਨੂੰ, ਜਿਨ੍ਹਾਂ ਵਿੱਚ ਕੁਝ ਲੋਕ ਤੇ ਆਪਣੀ ਲਾਠੀ ਲੈ ਕੇ ਇੱਥੇ ਤੱਕ ਪਹੁੰਚੇ ਸੀ, ਜਿਨ੍ਹਾਂ ਕੋਲ ਚੱਲਣ ਦੀ ਬਹੁਤ ਦਿੱਕਤ ਸੀ, ਔਰ ਕੁਝ ਲੇਡੀਜ਼ ਜਿਨ੍ਹਾਂ ਨੂੰ ਡਿਸਕ ਪ੍ਰੋਬਲਮ ਕਹਿ ਲਈਏ। ਮੈਂ ਸਮਝਦਾ ਕਿ ਇਸ ਤੋਂ ਵੱਧ ਕੋਈ ਸੇਵਾ ਦਾ ਕੰਮ ਨਹੀਂ ਹੈ। ਜਿਸ ਤਰ੍ਹਾਂ ਸਾਡੇ ਅੱਜ ਦੇ ਰੀਜਨ ਚੇਅਰਮੈਨ ਜਿਨ੍ਹਾਂ ਨੇ ਦੱਸਿਆ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਗੱਲ ਅਗਰ ਸ਼ਬਦਾਂ ਦੇ ਵਿੱਚ ਬਿਆਨ ਕੀਤੀ ਜਾਏ ਤੇ ਕਿਤੇ ਵੀ ਸਮਾਪਤ ਨਹੀਂ ਕੀਤੀ ਜਾ ਸਕਦੀ। ਸੋ LIONS CLUB PATHANKOT STAR mister ਗੌਰਵ ਮਹਾਜਨ ਜੀ ਦਾ ਤਹਿ ਦਿਲੋਂ ਧੰਨਵਾਦੀ ਹੈ ਕਿ ਜਿਨ੍ਹਾਂ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ 10 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਹੈ, ਉਹ ਜਿਹੜਾ ਸਹੀ ਤਰੀਕੇ ਨਾਲ ਜ਼ਰੂਰਤ ਲੋਕਾਂ ਦੀ ਲੋੜ ਪੂਰੀ ਕੀਤੀ ਹੈ। ਅੱਜ ਦੇ ਚੀਫ ਗੈਸਟ ਲਾਇਨ ਸੁਦੀਪ ਗਰਗ ਜੀ, PDG ਔਰ ਮਲਟੀਪਲ ਕੌਂਸਲ ਚੇਅਰਮੈਨ GST, ਨਾਲ ਉਹਨਾਂ ਦੇ ਲਾਇਨ ਅਜਮੇਰ ਸਿੰਘ ਜੀ, ਸਾਡੇ ਪ੍ਰਧਾਨ ਲਾਇਨ ਹਰਜੀਤ ਸਿੰਘ ਸੈਣੀ ਜੀ, ਪ੍ਰਦੀਪ ਖੋਸਲਾ ਜੀ ਟ੍ਰੈਜ਼ਰਰ, ਹਰਸ਼ ਮਹਾਜਨ ਜੀ, ਭੱਲਾ ਜੀ ਸਪੈਸ਼ਲੀ ਤੌਰ ਤੇ ਪਹੁੰਚੇ ਹਨ। ਮੈਂ ਉਹਨਾਂ ਦਾ, ਸੁਨੀਲ ਸ਼ਰਮਾ ਜੀ, ਸਾਰੀ ਕਲੱਬ ਵੱਲੋਂ, ਹੋਰ ਜਿਹੜੇ ਕੋਈ ਨਾਮ ਰਹਿ ਗਏ ਹੋਣ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ, ਜਿਹੜਾ ਕਿ LIONS CLUB PATHANKOT STAR ਇਕੱਲੇ ਕੁਝ ਨਹੀਂ ਕਰ ਸਕਦੀ। ਇਹ ਸਾਰੇ ਮੈਂਬਰਸ ਦੀ, ਸਾਰੇ ਚੀਫ ਗੈਸਟ ਜਿਹੜੇ ਪਹੁੰਚੇ ਹਨ, ਜਿਨ੍ਹਾਂ ਦੀ ਮੋਟੀਵੇਸ਼ਨ ਦੇ ਸਦਕਾ ਅਸੀਂ ਅੱਜ ਇਹ ਨੋਬਲ ਕਾਜ਼ ਨੂੰ ਕੀਤਾ ਹੈ। LIONS CLUB PATHANKOT STAR ਇਸ ਤਰ੍ਹਾਂ ਹੀ ਕੰਮ ਕਰਦੀ ਰਹੇਗੀ। ਮੈਂ ਅੰਤ ਵਿੱਚ ਅੱਜ ਦੇ ਆਪਣੇ ਪ੍ਰੋਜੈਕਟ ਚੇਅਰਮੈਨ ਗੌਰਵ ਜੀ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ। ਜੀ ਆਇਆਂ ਨੂੰ, ਧੰਨਵਾਦ।
LIONS CLUB PATHANKOT STAR ਗਰੀਬਾਂ ਨੂੰ ਰਾਸ਼ਨ ਵਿਤਰਿਤ ਕਰ ਰਿਹਾ ਹੈ। ਇਸ ਮੌਕੇ ਤੇ ਸਾਡੇ PDG Sudeep Garg ਜੀ, ਸਾਡੇ ਰੀਜਨ ਚੇਅਰਮੈਨ ਲਾਇਨ ਅਜਮੇਰ ਸਿੰਘ ਜੀ, ਸਾਡੇ ਲਾਇਨ ਰਣਵੀਰ ਵਾਲੀਆ ਜੀ ਤੇ ਸਾਡੇ ਪ੍ਰਧਾਨ ਲਾਇਨ ਹਰਜੀਤ ਸਿੰਘ ਜੀ ਤੇ ਬਾਕੀ ਮੇਰੇ ਤਮਾਮ ਮੈਂਬਰ ਸਾਹਿਬਾਨ ਅੱਜ ਸਾਡੇ ਇੱਥੇ ਨਾਲ ਇਕੱਠੇ ਹੋਏ ਨੇ ਇਸ ਨੋਬਲ ਕਾਜ਼ ਵਾਸਤੇ। LIONS CLUB PATHANKOT STAR ਸ਼ੁਰੂ ਤੋਂ ਹੀ ਐਸੇ ਜਿਹੜੇ ਨੋਬਲ ਕਾਜ਼ ਨੇ, ਉਹਨਾਂ ਵਿੱਚ ਕਾਫੀ ਅੱਗੇ ਰਿਹਾ ਹੈ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਇਹੋ ਜਿਹੇ ਜਿਹੜੇ ਕੰਮ ਨੇ, ਸੋਸਾਇਟੀ ਵਾਸਤੇ ਜਿਹੜੇ ਅੱਛੇ ਕੰਮ ਨੇ, ਉਹ ਕਰਦੇ ਰਵਾਂਗੇ ਔਰ ਮੈਂ ਉਮੀਦ ਕਰਦਾ ਹਾਂ ਕਿ ਸਾਡੀ ਸਾਰੀ ਟੀਮ ਇਹਨਾਂ ਪ੍ਰੋਜੈਕਟਸ ਦੇ ਵਿੱਚ ਫੁੱਲੀ ਐਕਟਿਵ ਰਹੇਗੀ। ਜੈ ਲਾਇਨਿਜ਼ਮ, ਜੈ ਭਾਰਤ।
LIONS CLUB PATHANKOT STAR, lion Harjeet Singh ji ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਟੀਮ, ਉਹਨਾਂ ਦਾ ਪੂਰਾ ਕਲੱਬ ਮਿਲ ਕੇ ਵਾਲੀਆ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਕਰ ਰਹੇ ਨੇ, ਜਿਹਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਨੀਡ ਹੈ ਔਰ ਲਾਇਨਿਜ਼ਮ ਦਾ ਇੱਕ ਬਹੁਤ ਵੱਡਾ ਮੇਨ ਪ੍ਰੋਜੈਕਟ ਹੈ, ਤਾਂ ਕਿ ਕੋਈ ਵੀ ਗਰੀਬ, ਕੋਈ ਵੀ ਮਜ਼ਲੂਮ ਭੁੱਖਾ ਨਹੀਂ ਰਹਿਣਾ ਚਾਹੀਦਾ। ਉਸੇ ਪ੍ਰੋਜੈਕਟ ਦੇ ਅਧੀਨ ਇਹਨਾਂ ਨੇ ਅੱਜ ਕਾਫੀ ਫੈਮਲੀਜ਼ ਨੂੰ, ਜੋ ਕਿ ਬਹੁਤ ਨੀਡੀ ਸੀਗੇ, ਉਹਨਾਂ ਨੂੰ ਰਾਸ਼ਨ ਦੇ ਕੇ ਅੱਜ ਉਹਨਾਂ ਦਾ, ਜਿਹਨੂੰ ਕਿਹਾ ਜਾਂਦਾ ਹੈ ਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਗਰੀਬ ਦਾ ਮੂੰਹ। ਜੇ ਅਸੀਂ ਕਿਸੇ ਗਰੀਬ ਨੂੰ ਦੇ ਰਹੇ ਹਾਂ ਤਾਂ ਇੱਕ ਕਿਸਮ ਦਾ ਅਸੀਂ ਗੁਰੂ ਨੂੰ ਹੀ ਦਾਨ ਦੇ ਰਹੇ ਹਾਂ। ਉਹ ਸਿੱਧਾ ਤੇ ਗੁਰੂ ਆਉਂਦਾ ਨਹੀਂ ਲੈਣ, ਇਹਨਾਂ ਦੇ ਥਰੂ ਹੀ ਗੁਰੂ ਕੋਲ ਪਹੁੰਚਦਾ ਔਰ ਉਹਨਾਂ ਦੀਆਂ ਅਸੀਸਾਂ ਔਰ ਉਹਨਾਂ ਦੀਆਂ ਗੁੱਡ ਵਿਸ਼ਿਜ਼ ਇਸ ਕਲੱਬ ਨੂੰ ਲੱਗਦੀਆਂ ਰਹਿਣ। ਇਹ ਕਲੱਬ ਅੱਗੇ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇਹ ਅੱਗੇ ਵੀ ਹੋਰ ਇਸੇ ਤਰ੍ਹਾਂ ਹੀ ਪ੍ਰੋਜੈਕਟ ਕਰਦਾ ਰਹੇ ਔਰ ਗਰੀਬਾਂ ਮਜ਼ਲੂਮਾਂ ਦੀ ਸੇਵਾ ਕਰਦਾ ਰਹੇ। ਜੈ ਭਾਰਤ, ਜੈ ਲਾਇਨਜ਼।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।